ਵਰਕਸ਼ੀਟ ਮਾਫੀ ਮੰਗਣਾ। ਰੀਤ ਵਿਹੜੇ ਵਿੱਚ ਬੈਠੀ ਸੀ। ਅਚਾਨਕ ਬੱਦਲ ਉੱਚੀ-ਉੱਚੀ ਗਰਜਣ ਲੱਗੇ। ਰੀਤ ਉੱਠ ਕੇ ਦੌੜ ਗਈ। ਉਸਨੇ ਮਹਿਸੂਸ ਕੀਤਾ, ਦੋ ਬੱਦਲ ਇੱਕ ਦੂਜੇ ਨਾਲ ਲੜ ਰਹੇ ਹਨ। ਦੋਵੇਂ ਇੱਕ ਦੂਜੇ ਤੇ ਚੀਕ ਰਹੇ ਹਨ, ਜਿਵੇਂ ਉਹ ਅਤੇ ਉਸ ਦਾ ਭਰਾ ਅਮਨ ਲੜਦੇ ਅਤੇ ਚੀਕਦੇ ਹਨ। ਫਿਰ ਮੀਂਹ ਵੀ ਸ਼ੁਰੂ ਹੋ ਗਿਆ। ਰੀਤ ਨੇ ਸੋਚਿਆ, ਜ਼ਰੂਰ ਇੱਕ ਬੱਦਲ ਨੇ ਦੂਜੇ ਨੂੰ ਮਾਰਿਆ ਹੋਵੇਗਾ, ਇਸੇ ਲਈ ਇਹ ਰੋ ਰਿਹਾ ਹੈ। ਮੀਂਹ ਪੈਂਦੇ ਵਿੱਚ ਹੀ ਚਿੱਟੇ ਬੱਦਲ ਦਾ ਇੱਕ ਟੁਕੜਾ ਇਕੱਲਾ ਹੀ ਉੱਡ ਕੇ ਦੂਰ ਜਾਈ ਜਾ ਰਿਹਾ ਸੀ। ਉਹ ਭੱਜੀ ਅਤੇ ਉੱਪਰ ਵੇਖ ਕੇ ਚੀਕਣ ਲੱਗੀ, ਕਿਸੇ ਨੂੰ ਇਸ ਤਰ੍ਹਾਂ ਰੁਆ ਕੇ ਭੱਜਣਾ ਠੀਕ ਨਹੀਂ ਹੈ। ਘੱਟੋ-ਘੱਟ ਮਾਫ਼ੀ ਤਾਂ ਮੰਗ ਲਓ। ਫਿਰ ਮੀਂਹ ਰੁਕ ਗਿਆ। ਹੁਣ ਰੀਤ ਖੁਸ਼ ਸੀ ਕਿ ਇੱਕ ਬੱਦਲ ਨੇ ਦੂਜੇ ਬੱਦਲ ਕੋਲੋਂ ਮਾਫ਼ੀ ਮੰਗ ਲਈ ਹੈ। ਆਓ ਅਭਿਆਸ ਕਰਦੇ ਹਾਂ। ਨੰਬਰ ਇੱਕ, ਦਿੱਤੀ ਗਈ ਤਸਵੀਰ ਦੇਖ ਕੇ ਪੰਜ ਸ਼ਬਦ ਲਿਖੋ। ਬੱਦਲ, ਰੁੱਖ, ਗਮਲਾ, ਮੀਂਹ, ਦਰਵਾਜ਼ਾ। ਨੰਬਰ ਦੋ, ਰੀਤ ਨੇ ਕਿਉਂ ਸੋਚਿਆ ਕਿ ਬੱਦਲ ਇੱਕ ਦੂਜੇ ਨਾਲ ਲੜ ਰਹੇ ਹਨ? ਬੱਦਲ ਦੀ ਉੱਚੀ-ਉੱਚੀ ਗਰਜਣ ਦੀ ਆਵਾਜ਼ ਕਰਕੇ ਰੀਤ ਨੂੰ ਮਹਿਸੂਸ ਹੋਇਆ ਜਿਵੇਂ ਬੱਦਲ ਲੜ ਰਹੇ ਹੋਣ। ਨੰਬਰ ਤਿੰਨ, ਰੀਤ ਕਿਉਂ ਖੁਸ਼ ਸੀ? ਰੀਤ ਖੁਸ਼ ਸੀ ਕਿਉਂਕਿ ਮੀਂਹ ਰੁਕਣ ਤੇ ਉਸ ਨੂੰ ਇੰਜ ਲੱਗਾ ਕਿ ਜਿਵੇਂ ਇੱਕ ਬੱਦਲ ਨੇ ਦੂਜੇ ਬੱਦਲ ਤੋਂ ਮਾਫ਼ੀ ਮੰਗ ਲਈ ਹੈ। ਨੰਬਰ ਚਾਰ, ਕਹਾਣੀ ਵਿੱਚ ਉਹਨਾਂ ਸ਼ਬਦਾਂ ਨੂੰ ਲੱਭੋ ਅਤੇ ਗੋਲਾ ਲਗਾਓ ਜਿਨ੍ਹਾਂ ਵਿੱਚ ਦੱਦਾ ਅੱਖਰ ਹੋਵੇ, ਜਿਵੇਂ ਬੱਦਲ ਵਿੱਚ ਦੱਦਾ ਅੱਖਰ ਹੈ। ਬੱਦਲ, ਦੌੜ, ਦੋ, ਦੂਜੇ, ਦੋਵੇਂ, ਦਾ, ਲੜਦੇ, ਚੀਕਦੇ, ਪੈਂਦੇ, ਦੂਰ। ਨੰਬਰ ਪੰਜ, ਸੋਚ ਕੇ ਲਿਖੋ। ਜ਼ੋਰ, ਸ਼ੋਰ, ਮੋਰ। ਜ਼ਰੂਰ, ਸਰੂਰ, ਹਜ਼ੂਰ। ਮੰਗ, ਸੰਗ, ਤੰਗ। ਦੂਰ, ਸੂਰ, ਨੂਰ।
ਨੰਬਰ ਛੇ, ਮੀਂਹ ਪੈਣ ਤੋਂ ਪਹਿਲਾਂ ਅਸਮਾਨ ਕਿਵੇਂ ਦਿਖਦਾ ਹੈ, ਉਸ ਦਾ ਚਿੱਤਰ ਬਣਾਓ। ਉਸ ਦੇ ਬਾਰੇ ਦੋ ਲਾਈਨਾਂ ਲਿਖੋ। ਮੀਂਹ ਪੈਣ ਤੋਂ ਪਹਿਲਾਂ ਅਸਮਾਨ ਵਿੱਚ ਕਾਲੇ ਬੱਦਲ ਛਾ ਜਾਂਦੇ ਹਨ। ਅਸਮਾਨ ਵਿੱਚ ਬਿਜਲੀ ਲਿਸ਼ਕਦੀ ਨਜ਼ਰ ਆਉਂਦੀ ਹੈ। ਦਿਨ ਵੇਲੇ ਸੂਰਜ ਤੇ ਰਾਤ ਵੇਲੇ ਚੰਦ ਤਾਰੇ ਅਲੋਪ ਹੋ ਜਾਂਦੇ ਹਨ। ਇਸ ਤਰ੍ਹਾਂ ਦੀਆਂ ਹੋਰ ਵੀਡੀਓਜ਼ ਲਈ ਚੈਨਲ ਨੂੰ ਲਾਈਕ ਅਤੇ ਸਬਸਕ੍ਰਾਈਬ ਜ਼ਰੂਰ ਕਰੋ। ਧੰਨਵਾਦ।